ਸਤਿ ਸ਼੍ਰੀ ਅਕਾਲ ਭਾਜੀ। ਆਜੋ ਦੀਦੀ, ਅੰਦਰ ਆਜੋ।
ਭਾਬੀ, ਇਹਨਾਂ ਨੂੰ ਆਪ ਹੀ ਜਾ ਕੇ ਮਨਾ ਕਰ ਦੋ। ਜੇ ਮੈਂ ਕੁਝ ਕਿਹਾ ਨਾ, ਫੇਰ ਨਾ ਕਿਹੋ ਸਾਡੀ ਬੇਇੱਜ਼ਤੀ ਹੋ ਗਈ ਆ। ਭਾਬੀ, ਮੇਰੀ ਕਿਹੜਾ ਉਮਰ ਹੋ ਗਈ ਆ?
ਸੰਦੀਪ, ਜੇ ਇੱਕ ਰੰਗ ਸਾਵਲੇ ਕਰਕੇ ਤੂੰ ਇਹ ਰਿਸ਼ਤਾ ਛੱਡਣਾ ਵਾ ਨਾ, ਤੇ ਮੇਰਾ ਮਰੇ ਹੋਏ ਦਾ ਮੂੰਹ ਵੇਖੇਂਗੀ। ਮਾਸੀ ਜੀ, ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ।
ਪੁੱਤ, ਵਧਾਈਆਂ ਬਹੁਤੀਆਂ ਬਹੁਤੀਆਂ, ਸ਼ੁਕਰ ਆ ਚੱਲ।
ਜੇ ਹਾਂ ਗੱਲ ਵਾ ਨਾ, ਕੋਈ ਗੱਲ ਨਹੀਂ, ਵਿਆਹ ਤਾਂ ਨਹੀਂ ਮੈਂ ਉੱਥੇ ਵੀ ਕਰਾਉਣਾ, ਮਰਦੀ ਮਰ ਜੂੰਗੀ।
ਆਜੋ ਭਾਜੀ, ਆਜੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਏ ਹਾਏ, ਆਹ ਮੁੰਡਾ ਜੇ ਲੱਭਣਾ ਹੀ ਤੇ ਚੱਸ ਸਵਾਦ ਦਾ ਲੱਭਦੇ।
ਸਤਿ ਸ਼੍ਰੀ ਅਕਾਲ ਭਾਜੀ। ਆਜੋ ਦੀਦੀ, ਅੰਦਰ ਆਜੋ।
ਆਜੋ ਭਾਜੀ। ਰੁਪਿੰਦਰ, ਲਿਆਓ ਫਿਰ ਪਾਣੀ ਧਾਣੀ।
ਹਾਂਜੀ, ਲਿਆਉਂਦੇ ਆ। ਹੋਰ ਸੁਣਾਓ ਦੀਦੀ, ਠੀਕ ਠਾਕ?
ਹਾਂਜੀ, ਠੀਕ ਠਾਕ ਆ, ਵਧੀਆ। ਤੁਸੀਂ ਦੱਸੋ?
ਹਾਂਜੀ, ਬਸ ਵਧੀਆ। ਹੋਰ ਸੁਣਾਓ ਆਂਟੀ ਜੀ, ਠੀਕ ਠਾਕ ਹੋ?
ਹਾਂ, ਠੀਕ ਠਾਕ ਆ ਪੁੱਤ, ਤੂੰ ਆਪਣਾ ਸੁਣਾ।
ਹਾਂਜੀ, ਬਸ ਠੀਕ ਜੀ। ਚਲੋ ਬੈਠੋ ਤੁਸੀਂ ਸਾਰੇ ਜਣੇ ਤੇ ਮੈਂ ਚਾਹ ਪਾਣੀ ਲੈ ਕੇ ਆਉਣੀ ਆ। ਸੰਦੀਪ, ਕਿੰਨੀ ਕੁ ਤਿਆਰੀ ਹੋਈ ਹੈ ਬਹੂ? ਪ੍ਰਾਹੁਣੇ ਤੇ ਆ ਗਏ ਆ।
ਭਾਬੀ, ਤੁਹਾਨੂੰ ਦਿਖਣ ਨਹੀਂ ਡਿਆ ਕਿੰਨੀ ਕੁ ਤਿਆਰੀ ਹੋਈ ਆ? ਹੋ ਹੀ ਗਿਆ ਵਾ ਲਗਭਗ ਸਾਰਾ ਕੰਮ।
ਸੰਦੀਪ ਬਾਊ, ਖੁਸ਼ ਹੋ ਕੇ ਸਾਰੇ ਕੰਮ ਕਰ, ਕਿੰਨਾ ਵੱਡਾ ਦਿਨ ਵਾ ਇਹ ਤੇਰੇ ਵਾਸਤੇ।
ਭਾਬੀ, ਖੁਸ਼ ਹੋ ਕੇ ਕੰਮ ਤੇ ਮੈਂ ਤਾਂ ਕਰਾਂ ਜੇ ਤੁਸੀਂ ਮੁੰਡਾ ਚੱਜ ਦਾ ਲੱਭਦੇ। ਮੁੰਡੇ ਦਾ ਮੂੰਹ ਵੇਖਿਆ ਵਾ ਕਿਦਾਂ ਦਾ ਵਾ? ਰਿਸ਼ਤਾ ਕਰਾਉਣ ਬਹਿ ਗਏ ਆ। ਮੈਂ ਤਾਂ ਨਹੀਂ ਕਰਨਾ ਰਿਸ਼ਤਾ ਰੁਸ਼ਤਾ।
ਬਾਊ, ਮੇਰੀ ਗੱਲ ਸੁਣ, ਤੂੰ ਸਿਰਫ ਇੱਕ ਰੰਗ ਹੀ ਵੇਖ ਲਿਆ ਉਹਦਾ? ਮੁੰਡਾ ਦਿਲ ਦਾ ਇੰਨਾ ਚੰਗਾ ਵਾ ਨਾ, ਇਦਾਂ ਦਾ ਮੁੰਡਾ ਤੈਨੂੰ ਲੱਭਣਾ ਨਹੀਂ ਹੈ ਜ਼ਿੰਦਗੀ ਵਿੱਚ, ਜਿੱਦਾਂ ਦੇ ਰਿਸ਼ਤੇ ਦੀ ਦੱਸ ਉਹਨਾਂ ਨੇ ਪਾਈ ਆ, ਤੇ ਨਾਲੇ ਇੰਨੇ ਸੌਖੇ ਬੰਦੇ ਆ ਉਹ।
ਭਾਬੀ, ਝੂਠ ਘੱਟ ਬੋਲੋ, ਠੀਕ ਆ ਨਾ? ਤੁਸੀਂ ਉੱਥੇ ਰਹਿੰਦੇ ਰਹੇ ਆ ਕਿ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਵਾ?
ਸੰਦੀਪ, ਗੱਲ ਇਦਾਂ ਨਹੀਂ ਆ, ਪਤਾ ਨਾ ਗੱਲ ਕੀ ਆ, ਤੂੰ ਹਾਲੇ ਉਹਦੇ ਨਾਲ ਗੱਲਬਾਤ ਕਰਕੇ ਵੇਖ, ਉਹਦੇ ਲਾਗੇ ਬਹਿ ਕੇ ਨਾ ਗੱਲਬਾਤ ਕਰ, ਫੇਰ ਤੈਨੂੰ ਪਤਾ ਲੱਗੂ ਮੁੰਡਾ ਦਿਲ ਦਾ ਕਿੰਨਾ ਚੰਗਾ ਵਾ। ਕੱਲੀ ਸ਼ਕਲ ਨਹੀਂ ਵੇਖੀਦੀ, ਗੁਣ ਵੀ ਵੇਖੀਦੇ ਆ ਬੰਦੇ ਦੇ।
ਭਾਬੀ, ਜਦੋਂ ਮੈਂ ਇੱਕ ਵਾਰੀ ਕਹਿਤਾ ਵਾ ਕਿ ਮੈਂ ਨਹੀਂ ਉੱਥੇ ਰਿਸ਼ਤਾ ਕਰਾਉਣਾ, ਫਿਰ ਬਾਰ-ਬਾਰ ਇੱਕੋ ਗੱਲ ਕਰੀ ਜਾਣ ਡੇ ਤੁਸੀਂ। ਇਹਨਾਂ ਨੂੰ ਆਪ ਹੀ ਜਾ ਕੇ ਮਨਾ ਕਰ ਦਿਓ। ਜੇ ਮੈਂ ਕੁਝ ਕਿਹਾ ਨਾ, ਫੇਰ ਨਾ ਕਿਹੋ ਸਾਡੀ ਬੇਇੱਜ਼ਤੀ ਹੋ ਗਈ ਆ।
ਚੱਲ ਬਹੂ, ਚਾਹ ਪਾਣੀ ਤੇ ਪਿਆਲੀ ਉਹਨਾਂ ਨੂੰ, ਫਿਰ ਵੇਖ ਲੈਂਦੇ ਹਾਂ ਜੋ ਹੁੰਦਾ ਵਾ। ਮੈਂ ਤੇਰੇ ਵੀਰ ਨੂੰ ਬੁਲਾ ਕੇ ਲਿਆਉਣੀ ਆ।
ਹੁਣ ਵੀਰ ਨੂੰ ਪੱਟੀ ਪੜਾਉਣੀ ਹੋਣੀ ਆ ਕਿ ਇਹਨੂੰ ਮਨਾਓ। ਮੈਂ ਤਾਂ ਨਹੀਂ ਮੰਨਣਾ ਹੈਗਾ ਤੇ ਨਾ ਹੀ ਮੈਂ ਰਿਸ਼ਤਾ ਉੱਥੇ ਕਰਨਾ ਵਾ। ਕਿੱਦਾਂ ਦੇ ਆ ਉਹ, ਮੈਨੂੰ ਤਾਂ ਸਮਝ ਨਹੀਂ ਆਉਂਦੀ ਉਹਨਾਂ ਦੀ। ਭਾਬੀ ਤੇ ਪਿੱਛੇ ਹੀ ਪੈ ਗਏ ਮੇਰੇ।
ਗੱਲ ਸੁਣਿਓ ਮੜੀ ਜੀ।
ਆ ਗਿਆ ਭਾਜੀ ਮੈਂ। ਰੁਪਿੰਦਰ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ?
ਹਾਂ।
ਭੈਣ ਆਪਣੀ ਨੂੰ ਪੁੱਛ ਲਓ ਜਾ ਕੇ, ਉਹਨੇ ਤਾਂ ਤਮਾਸ਼ਾ ਲਾਇਆ ਵਾ ਅੰਦਰ।
ਕਾਹਦਾ ਤਮਾਸ਼ਾ ਲਾਇਆ ਵਾ?
ਆ ਜਾਓ, ਆਪੇ ਗੱਲ ਕਰ ਲਓ ਆਣ ਕੇ।
ਉਹ ਮੈਨੂੰ ਗੱਲ ਤੇ ਦੱਸ, ਹੋਈ ਕੀ ਆ?
ਪਤਾ ਲੱਗ ਹੀ ਜਾਣਾ ਤੁਹਾਨੂੰ।
ਮੇਰੇ ਕੋਲ ਨਹੀਂ ਹੁੰਦਾ ਕੋਈ ਵੀ ਕੰਮ, ਆਪੇ ਕਰਦੇ ਰਹਿਣ।
ਪੁੱਛ ਲਓ ਕੀ ਗੱਲ ਹੋਈ ਹੈ।
ਸੰਦੀਪ, ਕੀ ਗੱਲ ਹੋਈ ਆ?
ਭਾਜੀ, ਮੈਂ ਨੀ ਗਾ ਵਿਆਹ ਕਰਾਉਣਾ ਉੱਥੇ, ਮੈਨੂੰ ਨਹੀਂ ਮੁੰਡਾ ਪਸੰਦ ਹੈਗਾ।
ਵਿਆਹ ਨਹੀਂ ਕਰਾਉਣਾ ਉੱਥੇ? ਕੀ ਹੋਇਆ ਮੁੰਡੇ ਨੂੰ?
ਤੁਸੀਂ ਆਪ ਹੀ ਵੇਖ ਲਿਆ ਹੋਣਾ ਵਾ ਕਿੱਦਾਂ ਦਾ ਵਾ ਮੁੰਡਾ ਉਹ।
ਸੰਦੀਪ, ਚੰਗਾ ਭਲਾ ਮੁੰਡਾ ਵਾ, ਐਦਾਂ ਦੇ ਰਿਸ਼ਤੇ ਲੱਭਦੇ ਨਹੀਂ ਆ।
ਭਾਬੀ, ਮੇਰੀ ਕਿਹੜਾ ਉਮਰ ਹੋ ਗਈ ਆ? ਤੁਸੀਂ ਤੇ ਮੇਰੇ ਪਿੱਛੇ ਹੀ ਪੈ ਗਏ ਆ। ਮੈਂ ਨੀ ਗਾ ਵਿਆਹ ਕਰਾਉਣਾ ਹੈਗਾ।
ਸੰਦੀਪ, ਇਹ ਕਿਦਾਂ ਦੀ ਗੱਲ ਹੋਈ ਭਲਾ? ਤੇਰੀ ਪਸੰਦ ਨਾ ਪਸੰਦ ਤੈਨੂੰ ਪੁੱਛਣੀ ਜ਼ਰੂਰੀ ਆ? ਕਿੱਡਾ ਵਧੀਆ ਰਿਸ਼ਤਾ ਵਾ, ਉਹ ਵਿਚਾਰੇ ਚਾਹ ਪਾਣੀ ਡੀਕਣ ਡੇ ਆ, ਤੁਸੀਂ ਆਪਣੇ ਤਮਾਸ਼ਾ ਲਾ ਕੇ ਬੈਠੀਆਂ ਜੇ।
ਹਾਏ ਹਾਏ, ਤੁਸੀਂ ਮੈਨੂੰ ਵੀ ਵਿੱਚੇ ਗੱਲਾਂ ਕਰੀ ਜਾਂਦੇ ਆ। ਮੈਂ ਤਾਂ ਕੁਛ ਕਿਹਾ ਹੀ ਨਹੀਂ ਹੈ, ਮੈਂ ਤਾਂ ਸਗੋਂ ਤਿਆਰੀ ਕਰਨ ਡਈ ਆ ਸਵੇਰ ਦੀ, ਤੇ ਮੈਂ ਸਮਝਾਉਣ ਵੀ ਡਈ ਆ ਇਹਨੂੰ ਵੀ ਬਾਊ ਇਦਾਂ ਨਾ ਕਰ, ਅਗਲੇ ਘਰ ਆ ਕੇ ਬੈਠੇ ਆ, ਕੀ ਸੋਚਦੇ ਹੋਣਗੇ ਉਹ।
ਸੰਦੀਪ, ਉਹ ਕਦੋਂ ਦੇ ਆਣ ਕੇ ਬੈਠੇ ਆ, ਚਾਹ ਪਾਣੀ ਪਾਓ ਤੇ ਉੱਥੇ ਲੈ ਕੇ ਆਓ।
ਚਲੋ ਤੁਸੀਂ ਆ।
ਬੇਇੱਜ਼ਤੀ ਨਾ ਕਰਾਇਓ ਉੱਥੇ ਮੇਰੀ। ਸੰਦੀਪ, ਜੇ ਇੱਕ ਰੰਗ ਸਾਵਲੇ ਕਰਕੇ ਤੂੰ ਇਹ ਰਿਸ਼ਤਾ ਛੱਡਣਾ ਵਾ ਨਾ, ਤੇ ਮੇਰਾ ਮਰੇ ਹੋਏ ਦਾ ਮੂੰਹ ਵੇਖੇਂਗੀ। ਬਾਕੀ ਤੂੰ ਆਪਣਾ ਹਿਸਾਬ ਕਿਤਾਬ ਲਾ ਲਾ।
ਸੰਦੀਪ, ਮੇਰਾ ਬਹੂ ਇਦਾਂ ਨਾ ਕਰ, ਅਗਲੇ ਘਰ ਆਏ ਆ, ਕੀ ਸੋਚਣਗੇ ਵੀ ਕਦੀ ਉਹਨੂੰ ਆਵਾਜ਼ ਮਾਰਦੇ, ਕਦੀ ਉਹਨੂੰ ਆਵਾਜ਼ ਮਾਰਦੇ ਆ। ਨਾ ਬੇਇੱਜ਼ਤੀ ਕਰਵਾ ਸਾਡੀ, ਮਹਾਂ ਸਿਰ ਤੋਂ ਤੇਰਾ ਭਾਰਾ ਲਾਉਣਾ ਵਾ, ਨਾ ਕਰ ਇਦਾਂ।
ਭਾਬੀ, ਭਰਾ ਨੂੰ ਦੱਸਣਾ ਜ਼ਰੂਰੀ ਸੀ? ਤੁਸੀਂ ਆਪ ਹੀ ਮਨਾ ਕਰ ਦਿੰਦੇ। ਤੁਹਾਨੂੰ ਕਿਹੜਾ ਨਹੀਂ ਦਿਖਣ ਡਿਆ ਮੁੰਡਾ ਕਿੱਦਾਂ ਦਾ ਵਾ?
ਸੰਦੀਪ, ਇਹ ਗੱਲ ਦਾ ਤੈਨੂੰ ਵੀ ਪਤਾ ਵਾ, ਮੈਂ ਤੇਰੇ ਵੀਰ ਤੇ ਪੁੱਛੋ ਬਿਨਾਂ ਨਾ ਇੱਕ ਕਦਮ ਵੀ ਨਹੀਂ ਤੁਰ ਸਕਦੀ। ਤੇ ਨਾਲੇ ਨਾ ਮਜਾਜ ਨਹੀਂ ਕਰੀਦੀ ਹੋਈ ਦੀ। ਤੇਰੇ ਵੀਰ ਜਿੱਦਾਂ ਕਹਿਣਗੇ ਨਾ, ਮੈਂ ਬਹੂ ਉਦਾਂ ਕਰਨਾ ਵਾ, ਠੀਕ ਆ? ਤੇ ਨਾਲੇ ਤੂੰ ਐਡਾ ਵੱਡਾ ਫੈਸਲਾ ਲੈਣ ਦੀ ਆ, ਉਹ ਕੰਮ ਤੇ ਮੈਂ ਕਦੇ ਵੀ ਨਹੀਂ ਕਰ ਸਕਦੀ। ਚਲ ਉੱਠ, ਆ ਜਾ ਹੁਣ।
ਦਲਜਿੰਦਰ, ਅੰਦਰੇ ਘੁਸਰ ਮੁਸਰ ਕਰੀ ਜਾਂਦੇ ਆ, ਪਤਾ ਤੇ ਕੋਈ ਲੱਗਣ ਡਿਆ ਇਹਨਾਂ ਦਾ। ਕੁੜੀ ਤੇ ਲਿਆਉਂਦੇ ਹੀ ਨਹੀਂ ਇੱਥੇ ਬਾਹਰ।
ਮੰਮੀ, ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ ਹੈਗੀ। ਇੱਕ ਤੇ ਮੇਰਾ ਦਿਲ ਕਰਨ ਡਿਆ ਵਾ ਵੀ ਮੈਂ ਜਾ ਕੇ ਵੇਖ ਕੇ ਨਾ ਆਵਾਂ ਭਲਾ ਕੀ ਕਰਨ ਦੇ ਆ।
ਨਾ, ਬਹਿ ਜਾ ਤੂੰ ਰਮਾਨ ਨਾਲ ਇੱਥੇ, ਆਪੇ ਲੈ ਆਉਣਗੇ।
ਬੈਠੇ ਰਹੋ ਫਿਰ, ਉਡੀਕਦੇ ਰਹੋ।
ਉਹ ਮੰਮੀ, ਕੋਈ ਗੱਲ ਨਹੀਂ, ਆ ਜਾਂਦੇ ਆ। ਤੁਹਾਨੂੰ ਵੀ ਪਤਾ ਵਾ ਕੁੜੀ ਅੰਦਰ ਤਿਆਰ ਹੋਣ ਡਈ ਹੋਣੀ ਆ, ਵੇਖਣ ਡੇ ਹੋਣੇ ਕਿੰਨਾ ਟਾਈਮ ਲੱਗਣਾ ਵਾ।
ਵੀ ਕੀ ਪਤਾ ਭਰਜਾਈ ਵੀ ਅੰਦਰੇ ਵੜੀ ਆ।
ਪਤਾ ਤੇ ਲੱਗਣ ਡਿਆ ਕੁਛ ਵੀ ਇਹਨਾਂ ਦਾ।
ਉਹ ਕੁਛ ਨਹੀਂ ਹੁੰਦਾ, ਠੀਕ ਹੈ ਨਾ, ਆ ਜਾਂਦੇ ਆ।
ਮੈਨੂੰ ਤੇ ਨਾ ਹੋਰ ਹੀ ਦਲਜੀਤ ਗੱਲ ਲੱਗਣ ਡਈ ਆ, ਕਿਤੇ ਉਹ ਨਾ ਗੱਲ ਹੋ ਜੇ ਕਿ ਰਿਸ਼ਤਾ ਨਾ ਫੇਰ ਟੁੱਟ ਜੇ ਕਿਤੇ।
ਉਹ ਨਹੀਂ ਨਹੀਂ ਮਾਤਾ, ਕੁਝ ਨਹੀਂ ਹੁੰਦਾ, ਐਵੇਂ ਡਰੀ ਜਾਣ ਡੇ ਹੋ ਤੁਸੀਂ।
ਉਹ ਮੰਮੀ, ਐਵੇਂ ਘਬਰਾਈ ਨਾ ਜਾਓ, ਕੁਛ ਨਹੀਂ ਹੁੰਦਾ ਹੈਗਾ, ਹੋ ਜਾਣਾ ਵਾ ਰਿਸ਼ਤਾ। ਮੇਰਾ ਵੀਰ ਕਿਤੇ ਰਿਹਾ ਵਾ? ਇੰਨਾ ਪੜ੍ਹਿਆ ਲਿਖਿਆ ਵਾ, ਚੰਗੇ ਖਾਨਦਾਨ ਦੇ ਅਸੀਂ, ਐਵੇਂ ਤੁਸੀਂ ਤੇ ਡਰੀ ਜਾਣ ਡੇ ਜੇ।
ਨਾਲੇ ਮੰਮੀ, ਜਿੱਥੇ ਸੰਜੋਗ ਹੋਏ ਨਾ, ਉੱਥੇ ਰਿਸ਼ਤਾ ਹੋ ਹੀ ਜਾਣਾ ਵਾ।
ਪੁੱਤ, ਮੈਨੂੰ ਤੇ ਇਹੋ ਹੀ ਡਰ ਲੱਗਣ ਡਿਆ ਵਾ। ਅੱਗੇ ਵੀ ਜਿੱਥੇ ਜਾਂਦੇ ਰਹੇ ਆ ਤੇ ਇਹੋ ਹੀ ਆਂਦੇ ਰਹੇ ਮੁੰਡੇ ਦਾ ਰੰਗ ਪੱਕਾ ਵਾ।
ਸੰਦੀਪ, ਪੈ ਗਏ ਪਕੌੜੇ?
ਪੈ ਗਏ ਪਕੌੜੇ ਭਾਬੀ।
ਚੱਲ ਨਾ ਹੁਣ ਏਦਾਂ ਕਰੀ, ਐਵੇਂ ਉਹਨਾਂ ਸਾਹਮਣੇ ਮੂੰਹ ਨਾ ਏਦਾਂ ਬਣਾਈ, ਐ ਖੁਸ਼ ਜਿਹਾ ਚਿਹਰਾ ਆਪਣਾ ਵਿਖਾਉਣਾ ਵਾ, ਠੀਕ ਆ ਨਾ?
ਠੀਕ ਹੈ ਭਾਬੀ, ਚਲੋ।
ਚੱਲ ਆ ਗਈ ਮੈਂ ਵੀ। ਖਲੋ ਜਾ, ਇਕੱਠੀਆਂ ਹੀ ਜਾਂਦੇ ਆ।
ਸਤਿ ਸ਼੍ਰੀ ਅਕਾਲ ਬਹੂ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਆ?
ਹਾਂਜੀ।
ਭਾਜੀ ਉੱਦਾਂ ਨਾ ਭਾਜੀ ਹੁਣਾਂ ਦੱਸਿਆ ਸੀ ਤੁਹਾਡੇ ਬਾਰੇ ਸਾਰਾ ਕੁਝ, ਉਹਨਾਂ ਨੂੰ ਕੋਈ ਕੰਮ ਪੈ ਗਿਆ ਸੀ ਅੱਜ ਤੇ ਉਹ ਤਾਂ ਕਰਕੇ ਨਹੀਂ ਅੱਜ ਆਏ।
ਹਾਂਜੀ ਹਾਂਜੀ। ਠੀਕ ਹੈ ਜੀ।
ਕਹਿਣ ਡੇ ਵੀ ਜ਼ਰੂਰੀ ਆ ਕੰਮ ਤੇ ਸਾਨੂੰ ਜਾਣਾ ਪੈਣਾ ਵਾ।
ਠੀਕ ਹੈ ਜੀ।
ਕਿੰਨਾ ਕੁ ਪੜ੍ਹੇ ਲਿਖੇ ਜੇ ਫਿਰ?
ਮੈਂ ਡਿਗਰੀ ਕੀਤੀ ਹੈ ਭਾਜੀ।
ਅੱਛਾ ਅੱਛਾ।
ਹਾਂਜੀ, ਤੇ ਬਾਅਦ ਚ ਫਿਰ ਜੋਬ ਦਾ ਨਹੀਂ ਕੀਤਾ।
ਠੀਕ ਹੈ ਠੀਕ ਹੈ।
ਤੁਹਾਨੂੰ ਪਤਾ ਵੀ ਖੇਤੀਬਾੜੀ ਕਰਦੇ ਆ।
ਠੀਕ ਆ, ਉਹਦਾ ਦੱਸਿਆ ਸੀ ਭਾਜੀ ਹੁਣਾਂ ਨੇ।
ਹਾਂਜੀ, ਪੈਲੀ ਚੰਗੀ ਹੈ, ਤਾਂ ਕਰਕੇ ਫਿਰ ਗਏ ਨਹੀਂ ਜੋਬ ਵਾਲੇ ਪਾਸੇ।
ਉਹ ਆਹੋ, ਚਲੋ ਇੱਕੋ ਕੰਮ ਹੀ ਹੁੰਦਾ ਵਾ, ਜਾਂ ਘਰ ਦਾ ਕਰ ਲਓ ਤੇ ਜਾਂ ਨੌਕਰੀ ਦਾ ਕਰ ਲਓ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਤੁਹਾਨੂੰ ਤਾਂ ਪਤਾ ਹੀ ਆ।
ਨਾਲੇ ਭਾਜੀ ਆਪਣੇ ਕੰਮ ਦਾ ਵਾਧਾ ਵਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਆ।
ਹਾਂਜੀ।
ਬਾਕੀ ਦਾਦਾ ਜੀ ਉਹਨਾਂ ਨੇ ਮਿਹਨਤ ਕੀਤੀ ਸੀ, ਪੈਲੀ ਚੰਗੀ ਬਣਾਈ ਸੀ।
ਹਾਂਜੀ ਹਾਂਜੀ। ਚਲੋ ਵਧੀਆ ਗੱਲ ਆ, ਉਹਨਾਂ ਦਾ ਦਿੱਤਾ ਹੀ ਖਾਣ ਡੇ ਅਸੀਂ ਵੀ।
ਹਾਂਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਆ।
ਆਂਟੀ ਜੀ, ਸਾਨੂੰ ਤੇ ਸਭ ਕੁਝ ਮਨਜ਼ੂਰ ਵਾ, ਤੇ ਬਾਕੀ ਤੁਸੀਂ ਦੱਸ ਦਿਓ ਸਾਡੀ ਕੁੜੀ ਤੁਹਾਨੂੰ ਕਿਵੇਂ ਦੀ ਲੱਗੀ ਆ?
ਜੇ ਪੁੱਤ ਤੁਹਾਨੂੰ ਮਨਜ਼ੂਰ ਵਾ ਨਾ, ਤੇ ਸਾਨੂੰ ਵੀ ਮਨਜ਼ੂਰ ਵਾ। ਧੀ ਤੇ ਕਿਤੇ ਸਾਡੀ ਹੀਰੇ ਵਰਗੀ ਆ। ਚੱਲ ਜਿੱਥੇ ਸੰਜੋਗ ਹੋਏ ਉੱਥੇ ਬਦੋ ਬਦੀ ਹੋ ਜਾਂਦੇ ਆ। ਕਿਉਂ ਦਲਜਿੰਦਰ?
ਹਾਂ ਮੰਮੀ। ਵੀਰ ਜੀ, ਕੁੜੀ ਤੇ ਨਾ ਸੱਚੀ ਮੈਨੂੰ ਵੀ ਬੜੀ ਪਸੰਦ ਵਾ। ਭਾਬੀ ਤੇ ਨਾ ਬਹੁਤ ਹੀ ਸੋਹਣੀ ਆ ਸੱਚੀ।
ਚਲੋ ਠੀਕ ਆ ਆਂਟੀ ਜੀ, ਜੇ ਤੁਹਾਨੂੰ ਸਭ ਕੁਝ ਠੀਕ ਵਾ ਤੇ ਮਗਰ ਕੀ ਰਹਿ ਗਿਆ? ਤੇ ਬਾਕੀ ਚਲੋ ਜਿੱਥੇ ਰਿਸ਼ਤਾ ਹੋਣਾ ਹੋਵੇ ਬਦੋ ਬਦੀ ਹੋ ਹੀ ਜਾਂਦਾ ਆ, ਤੇ ਚਲੋ ਬੜਾ ਵਧੀਆ ਹੋਇਆ ਵਾ। ਦੀਦੀ, ਕਰ ਲਓ ਗੱਲਬਾਤ ਸੰਦੀਪ ਨਾਲ, ਲੈ ਜਾਓ ਤੁਸੀਂ ਬਾਹਰ, ਪੁੱਛ ਲਓ ਜੇ ਕੁਝ ਪੁੱਛਣਾ ਤੇ।
ਚੱਲ ਸੰਦੀਪ, ਆ ਜਾ, ਉੱਥੇ ਜਾਂਦੇ ਆ ਬਾਹਰ। ਬਾਊ, ਹੋਰ ਸੁਣਾ, ਤੂੰ ਕਿੰਨਾ ਕੁ ਪੜ੍ਹੀ ਆ?
ਦੀਦੀ, ਮੈਂ ਪਲੱਸ 2 ਕੀਤੀ ਆ ਤੇ ਪਲੱਸ 2 ਤੋਂ ਬਾਅਦ ਬੀਏ ਕੀਤੀ ਆ।
ਠੀਕ ਆ।
ਹਾਂਜੀ।
ਤੇ ਸਿਲਾਈ ਸਲੂਈ ਦਾ ਕੰਮ ਕਰ ਲੈਨੀ?
ਹਾਂਜੀ, ਕਰ ਲੈਂਦੀ ਹਾਂ ਮੈਂ।
ਚੱਲ ਫੇਰ ਤੇ ਬੜਾ ਵਧੀਆ ਵਾ। ਚੱਲ ਹੁਣ ਨਾ ਨਾਲੇ ਤੂੰ ਨਾ ਮੇਰੀ ਭਾਬੀ ਬਣ ਗਈ ਆ, ਤੇ ਹੁਣ ਮੈਨੂੰ ਤੇ ਇਹ ਹੋਣ ਡਿਆ ਵਾ ਵੀ ਤੂੰ ਛੇਤੀ ਛੇਤੀ ਨਾ ਸਾਡੇ ਘਰ ਆ ਜਾ। ਬਾਊ, ਸਾਡੇ ਪਰਿਵਾਰ ਵਿੱਚ ਨਾ ਅਸੀਂ ਸਿਰਫ ਤਿੰਨ ਜਣੇ ਹੀ ਆ, ਅਸੀਂ ਦੋਵੇਂ ਭੈਣ ਭਰਾ ਤੇ ਇੱਕ ਮੰਮੀ, ਤੇ ਚੱਲ ਹੁਣ ਚੌਥੀ ਤੂੰ ਆ ਜਾਣਾ ਵਾ। ਬਾਕੀ ਇਹ ਆ ਵੀ ਚਲੋ ਮੈਂ ਤੇ ਆਪਣੇ ਘਰ ਵਾਂ, ਤੇ ਹੁਣ ਤੂੰ ਆ ਕੇ ਨਾ ਆਪਣਾ ਘਰ ਸਾਂਭ ਤੇ ਮੇਰੀ ਵੀ ਟੈਨਸ਼ਨ ਖਤਮ ਹੋਵੇ। ਬਾਊ, ਬਾਕੀ ਤੂੰ ਨਾ ਫਿਕਰ ਕੋਈ ਨਹੀਂ ਕਰਨਾ ਹੈਗਾ, ਮੇਰਾ ਪਿੰਡ ਵੀ ਨਾ ਲਾਗੇ ਹੀ ਆ, ਮੈਂ ਆਉਂਦੀ ਜਾਂਦੀ ਰਿਹਾ ਕਰਨਾ ਵਾ, ਜ਼ਿਆਦਾਤਰ ਤੇ ਮੈਂ ਤੁਹਾਡੇ ਕੋਲ ਹੀ ਰਿਹਾ ਕਰਨਾ ਵਾ। ਚੱਲ ਆ ਜਾ ਫਿਰ, ਕਰਵਾਈਏ ਤੁਹਾਡਾ ਮੂੰਹ ਮਿੱਠਾ ਤੇ ਦਈਏ ਸ਼ਗਨ ਤੁਹਾਨੂੰ।
ਚਲੋ।
ਚਲੋ ਮੰਮੀ, ਕਰੋ ਹੁਣ ਸ਼ਗਨ ਵਿਹਾਰ।
ਆਹੋ, ਚਲੋ ਕਰੋ।
ਕਰਾਓ ਮੂੰਹ ਮਿੱਠਾ। ਮੰਮੀ, ਕਰਾਓ ਮੂੰਹ ਮਿੱਠਾ ਪਹਿਲਾਂ।
ਆ ਲੈ ਪੁੱਤ।
ਮਾਸੀ ਜੀ, ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਪੁੱਤ ਵਧਾਈਆਂ ਬਹੁਤੀਆਂ ਬਹੁਤੀਆਂ, ਸ਼ੁਕਰ ਆ ਚੱਲ।
ਵਧਾਈਆਂ ਹੋਣ ਦੀਦੀ ਤੁਹਾਨੂੰ ਬਹੁਤੀਆਂ ਬਹੁਤੀਆਂ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਕਿ।
ਹਾਂ,
ਮਾਸੀ ਜੀ ਵਧਾਈਆਂ।
ਤੁਹਾਨੂੰ ਪੁੱਤ ਵਧਾਈਆਂ ਬਹੁਤੀਆਂ ਬਹੁਤੀਆਂ।
ਤੁਸੀਂ ਨਾ ਹੁਣ ਆਪੇ ਫੋਨ ਕਰਕੇ ਸਾਨੂੰ ਦੱਸ ਦਿਓ ਵੀ ਕਿਹੜਾ ਦਿਨ ਵਾਰ ਰੱਖਣਾ ਵਾ।
ਵਧਾਈ ਹੋਵੇ।
ਕੋਈ ਗੱਲ ਨਹੀਂ, ਦੱਸ ਦਾਂਗੇ।
ਕੋਈ ਗੱਲ ਨਹੀਂ, ਦੱਸ ਦਾਂਗੇ।
ਤੇ ਫਿਰ ਉਸੇ ਤਰੀਕ ਤੇ ਚਲੋ ਕਰ ਦਾਂਗੇ।
ਸੰਦੀਪ, ਤੈਨੂੰ ਵੀ ਵਧਾਈਆਂ ਹੋਣ।
ਸਿਆਪਾ ਖਾਨਾ ਮੇਰੇ ਭਾ ਦਾ। ਸਵੇਰੇ ਵੀ ਸਾਰਾ ਕੰਮ ਮੈਂ ਕੀਤਾ, ਹੁਣ ਵੀ ਭਾਂਡੇ ਮੈਂ ਸਾਫ਼ ਕਰਾਂ। ਮੇਰੇ ਕੋਲ ਨਹੀਂ ਭਾਂਡੇ ਭੁੰਡੇ ਸਾਫ਼ ਹੁੰਦੇ। ਆਪ ਰਮਾਨ ਨਾਲ ਬੈਠੇ ਆ, ਕੋਈ ਕੰਮ ਨਹੀਂ ਕਰਵਾਇਆ ਸਵੇਰ ਦਾ, ਆਪੇ ਮਾਂਜਦੇ ਰਹਿਣ। ਮੈਂ ਤਾਂ ਸੋਚਿਆ ਸੀ ਕਿ ਸੋਹਣੇ ਜਿਹੇ ਮੁੰਡੇ ਨਾਲ ਵਿਆਹ ਕਰਾਉਂਗੀ ਜਿਹੜਾ ਮੈਨੂੰ ਪਸੰਦ ਹੋਊਗਾ। ਇਹਨਾਂ ਨੇ ਮੇਰੇ ਗਲ ਮੜ ਦਿੱਤਾ ਵਾ ਏ। ਮੈਂ ਤਾਂ ਨਹੀਂ ਵਿਆਹ ਵਿਊ ਕਰਾਉਣਾ। ਮੈਂ ਦੱਸ ਦੇਣਾ ਹੁਣ ਭਾਬੀ ਨੂੰ, ਠਾਕਾ ਤਾਂ ਮੈਂ ਲਵਾ ਲਿਆ ਨਾ, ਵਿਆਹ ਨਹੀਂ ਮੈਂ ਕਰਾਉਣਾ ਹੁਣ। ਦੱਸ, ਮੇਰਾ ਵਿਆਹ ਵਾ ਤੇ ਮੇਰੀ ਨਹੀਂ ਮਰਜ਼ੀ ਪੁੱਛੀ ਕਿ ਤੈਨੂੰ ਪਸੰਦ ਵਾ ਜਾਂ ਨਹੀਂ ਪਸੰਦ ਹੈਗਾ।
ਸੰਦੀਪ, ਹਾਲੇ ਵੀ ਗੁੱਸਾ ਕਾਹਦਾ ਚੜਿਆ ਵਾ? ਹੁਣ ਤੇ ਸਾਰਾ ਕੰਮ ਵਧੀਆ ਵਧੀਆ ਹੋ ਗਿਆ ਵਾ। ਕਿਉਂ ਚੀਜ਼ਾਂ ਚੁੱਕ ਚੁੱਕ ਮਾਰਨ ਦੀ? ਇਹਨਾਂ ਦਾ ਕੀ ਕਸੂਰ ਵਾ?
ਭਾਬੀ, ਅੱਜ ਮੇਰੇ ਮਾਪਿਓ ਹੁੰਦੇ ਤੇ ਉਹਨਾਂ ਨੇ ਮੇਰੇ ਨਾਲ ਇਦਾਂ ਕਰਨੀ ਸੀ? ਮੇਰੀ ਪਸੰਦ ਦਾ ਰਿਸ਼ਤਾ ਕਰਨਾ ਸੀ ਉਹਨਾਂ ਨੇ।
ਤੇ ਬਾਊ, ਅਸੀਂ ਕਿਹੜਾ ਮਾੜਾ ਸੋਚਣ ਦੇ ਆ ਤੇਰਾ? ਚੰਗਾ ਹੀ ਸੋਚਣ ਦੇ ਆ ਨਾ। ਮੁੰਡੇ ਨੂੰ 10 ਕਿੱਲੇ ਪੈਲੀ ਦੇ ਆਉਂਦੇ ਆ, ਘਰ ਬਾਹਰ ਸਾਰਾ ਕੁਝ ਬਣਿਆ ਵਾ। ਕਿਹੜੀ ਚੀਜ਼ ਆ ਜਿਹੜੀ ਉਹਦੇ ਕੋਲ ਨਹੀਂ ਹੈਗੀ? ਭੁੱਖੀ ਨਹੀਂ ਤੈਨੂੰ ਮਰਨ ਦਿੰਦਾ, ਹਰੇਕ ਚੀਜ਼ ਤੈਨੂੰ ਲੈ ਕੇ ਦਊਗਾ। ਜੇ ਨਾ ਲੈ ਕੇ ਦਊ ਨਾ, ਫੇਰ ਤੂੰ ਇੱਥੇ ਆ ਕੇ ਦੱਸੀ।
ਭਾਬੀ, ਮੈਂ 10 ਕਿੱਲਿਆਂ ਨੂੰ ਚੱਟਣਾ ਵਾ? ਜੇ ਲੜ ਲੱਗਣ ਵਾਲਾ ਨਹੀਂ ਚੰਗਾ ਹੈਗਾ ਨਾਲ ਤੇ ਮੈਂ ਉਹਨੂੰ ਕੀ ਕਰਾਂ? ਨਾਲੇ ਤੁਸੀਂ 10 ਕਿੱਲੇ ਸੁਣਾਉਣ ਡੇ ਆ ਨਾ, ਉੱਥੇ ਤੇ ਮੈਂ ਚਾਹ ਬਣਾ ਬਣਾ ਮਰ ਜਾਣਾ ਵਾ। ਇੱਧਰ ਆਉਣਾ ਸੰਦੀਪ ਚਾਹ ਬਣਾ, ਉੱਧਰ ਆਉਣਾ ਸੰਦੀਪ ਚਾਹ ਬਣਾ, ਮੇਰੇ ਕੋਲ ਨਹੀਂ ਇੰਨਾ ਕੰਮ ਹੁੰਦਾ।
ਤੇ ਬਾਊ, ਆਪਣੇ ਘਰ ਦਾ ਹੀ ਕੰਮ ਵਾ। ਹੁਣ ਇੱਥੇ ਤੂੰ ਕੰਮ ਨਹੀਂ ਕਰਦੀ, ਜੇ ਸਹੁਰੇ ਜਾ ਕੇ ਵੀ ਕਰਨਾ ਪਊਗਾ ਤੇ ਇਹਦੇ ਵਿੱਚ ਤੇਰੀ ਸੋਭਾ ਹੋਣੀ ਆ ਵੀ ਲੈ ਕੁੜੀ ਕਿੰਨੀ ਸਿਆਣੀ ਆ, ਸਾਰਾ ਆਪਣਾ ਘਰ ਲੈ ਕੇ ਤੁਰੀ ਆ। ਇਹਦੇ ਵਿੱਚ ਤੇਰੀ ਸੋਭਾ ਵਾ।
ਜੇ ਮੁੰਡਾ ਲੱਭਣਾ ਹੀ ਜੇ ਮੁੰਡਾ ਲੱਭਣਾ ਹੀ ਨੌਕਰੀ ਵਾਲਾ ਲੱਭਦੇ, ਬਾਹਰ ਵਾਲਾ ਲੱਭਦੇ।
ਦੱਸ, ਉਹ ਗੱਲਾਂ ਕਰੀ ਜਾਂਦੀ ਆ। ਜਿਹੜੇ ਬਾਹਰ ਵਾਲੇ ਆ ਨਾ, ਉਹਨਾਂ ਨੂੰ ਪੁੱਛ ਕੇ ਵੇਖ, ਨਾ ਉਥੇ ਕੰਮ ਧੰਦੇ ਮਿਲਦੇ ਤੇ ਨਾ ਉਹਨਾਂ ਨੂੰ ਹੋਰ, ਭੁੱਖੇ ਮਰਦੇ ਮੁੜ ਕੇ। ਕਮ ਸੇ ਕਮ ਉਹਦੇ ਕੋਲ ਪੈਲੀ ਤੇ ਹੈਗੀ ਨਾ।
ਭਾਬੀ, ਮੈਂ ਤੁਹਾਡੇ ਕਹਿਣ ਤੇ ਠਾਕਾ ਲਵਾ ਲਿਆ ਵਾ, ਪਰ ਮੈਂ ਵਿਆਹ ਨਹੀਂਗਾ ਕਰਾਉਣਾ, ਇਹ ਮੇਰੀ ਮਰਜ਼ੀ ਆ ਹੁਣ।
ਸੰਦੀਪ, ਕੀ ਤੁਸੀਂ ਤਮਾਸ਼ਾ ਲਾਇਆ ਵਾ? ਹੁਣ ਤੇ ਸਾਰਾ ਕੰਮ ਹੋ ਗਿਆ ਵਾ।
ਵੀਰ ਜੀ, ਕੋਈ ਕੰਮ ਨਹੀਂ ਹੋਇਆ, ਸਿਰਫ ਠਾਕਾ ਹੀ ਲੱਗਾ ਵਾ, ਵਿਆਹ ਤਾਂ ਨਹੀਂ ਨਾ ਹੋ ਗਿਆ।
ਤੇ ਸੰਦੀਪ, ਵਿਆਹ ਵੀ ਹੋ ਹੀ ਜਾਣਾ ਵਾ, ਵਿਆਹ ਹੁਣ ਰਹਿ ਜਾਣਾ ਵਾ? ਪਹਿਲਾਂ ਤੁਸੀਂ ਉਹਨਾਂ ਸਾਹਮਣੇ ਬੇਇੱਜ਼ਤੀ ਕਰਾ ਦੇਣ ਲੱਗੀਆਂ ਸੀ। ਜੇ ਉਹਨਾਂ ਨੇ ਗੱਲ ਕੋਈ ਸੁਣ ਲਈ ਹੋਈ ਤੇ ਫੇਰ?
ਸੰਦੀਪ, ਐਦਾਂ ਨਾ ਕਰ।
ਬਾਊ, ਤੂੰ ਸੌਖੀ ਰਹਿਣਾ ਵਾ ਆਪਣੇ ਘਰ। ਜਦੋਂ ਜਾਏਂਗੀ ਨਾ ਉੱਥੇ, ਫੇਰ ਤੈਨੂੰ ਪਤਾ ਲੱਗਣਾ ਵਾ ਕਿ ਮੇਰੇ ਭਰਾ ਭਰਜਾਈ ਨੇ ਨਾ ਵੀ ਕਿੰਨਾ ਵਧੀਆ ਰਿਸ਼ਤਾ ਲੱਭ ਕੇ ਦਿੱਤਾ ਵਾ।
ਸੰਦੀਪ, 10 ਕਿੱਲੇ ਪੈਲੀ ਦੇ ਆਉਂਦੇ ਆ ਮੁੰਡੇ ਨੂੰ। ਕਿਹਨੂੰ ਆਉਂਦੇ ਅੱਜ ਕੱਲ 10 ਕਿੱਲੇ?
ਮੈਨੂੰ 10 ਕਿੱਲੇ ਨਹੀਂ ਚਾਹੀਦੇ ਭਾਬੀ, ਮੈਨੂੰ ਮੁੰਡਾ ਚੰਗਾ ਚਾਹੀਦਾ ਵਾ।
ਅਸੀਂ ਤਾਂ ਬਾਊ ਇਹ ਕਹਿੰਦੇ ਆ ਵੀ ਚੱਲ ਜੇ ਮੰਮੀ ਡੈਡੀ ਨਹੀਂ ਨਾ ਹੈਗੇ ਤੇ ਉਹਨਾਂ ਦੀ ਥਾਂ ਤੇ ਹੁਣ ਅਸੀਂ ਆ, ਤੇ ਅਸੀਂ ਤੇਰਾ ਚੰਗਾ ਹੀ ਸੋਚਾਂਗੇ, ਮਾੜਾ ਤੇ ਬਾਊ ਸੋਚ ਨਹੀਂ ਸਕਦੇ।
ਉਹ ਮੇਰੀ ਗੱਲ ਸੁਣ, ਰੰਗ ਰੂਪ ਨਹੀਂ ਸਭ ਕੁ ਹੁੰਦਾ ਜੋ ਕੋ ਤੂੰ ਸੋਚਣ ਡਈ ਆ।
ਤੂੰ ਮੇਰੀ ਨਾਲੇ ਮੇਰੀ ਤੂੰ ਭੈਣਾਂ ਵਰਗੀ ਆ, ਮੈਂ ਕਦੀ ਵੀ ਤੈਨੂੰ ਨਨਾਣ ਨਹੀਂ ਸਮਝਿਆ। ਫਿਰ ਤੂੰ ਵੀ ਮੇਰਾ ਕਹਿਣਾ ਮੰਨ ਲਾ ਨਾ, ਏਦਾਂ ਨਾ ਕਰ, ਆਪਣੇ ਵੀਰ ਦੀ ਪੱਗ ਦੀ ਲਾਜ ਰੱਖ ਲਾ।
ਉਹ ਤੂੰ ਤੇ ਰੁਪਿੰਦਰ ਐਵੇਂ ਨੂੰ ਮਿਚ ਮਿਚ ਕਰੀ ਜਾਣ ਡਈ ਆ। ਠਾਕਾ ਲੱਗ ਗਿਆ ਹੋਣਾ, ਵਿਆਹ ਵੀ ਹੋ ਜਾਣਾ ਵਾ। ਆ ਜਾ ਤੂੰ ਉਧਰ।
ਸੰਦੀਪ, ਤੂੰ ਕਿਉਂ ਇੱਕੋ ਗੱਲ ਕਰੀ ਜਾਂਦੀ ਹੈ? ਸ਼ਦੈਨ ਤੇ ਨਹੀਂ ਹੋ ਗਈ? ਥੋੜੇ ਦਿਮਾਗ ਆਪਣੇ ਤੋਂ ਸੋਚ, ਆਪਣੇ ਵੀਰ ਵੱਲ ਹੀ ਵੇਖ ਲਾ, ਪਿਓਆਂ ਨਾਲੋਂ ਵੱਧ ਤੇਰੇ ਨਾਲ ਕਰਦੇ ਆ ਤੇ ਤੂੰ ਕੀ ਕਰਨ ਦੀ ਆ?
ਜਾਓ ਭਾਬੀ, ਕੰਮ ਕਰੋ ਆਪਣਾ ਜਾ ਕੇ, ਮੈਨੂੰ ਕੱਲੀ ਨੂੰ ਰਹਿਣ ਦਿਓ।
ਸੰਦੀਪ, ਫਿਰ ਇੱਕ ਗੱਲ ਸੁਣ ਲਾ, ਜਿਹੜੀ ਗੱਲ ਤੇਰੇ ਵੀਰ ਨੇ ਕਹੀ ਹੈ ਨਾ, ਜੇ ਕਿਤੇ ਉਹ ਸੱਚ ਹੋ ਗਈ ਨਾ, ਫਿਰ ਨਾ ਰੋਈ।
ਜੇ ਹਾਂ ਗੱਲ ਵਾ ਨਾ, ਕੋਈ ਗੱਲ ਨਹੀਂ, ਵਿਆਹ ਤਾਂ ਨਹੀਂ ਮੈਂ ਉੱਥੇ ਵੀ ਕਰਾਉਣਾ, ਮਰਦੀ ਮਰ ਜੂੰਗੀ।
ਚਲੋ ਮੰਮੀ, ਆਹ ਤੇ ਕੰਮ ਨਾ ਬੜਾ ਵਧੀਆ ਹੋ ਗਿਆ ਵਾ।
ਨਹੀਂ ਚੱਲ ਚੰਗਾ ਹੋ ਗਿਆ ਵਾ।
ਭੈਣ ਮੇਰੀ ਗੱਲ ਸੁਣੋ, ਤੁਸੀਂ ਤੇ ਕੁੜੀ ਨਾਲ ਗੱਲ ਕੀਤੀ ਸੀ, ਖੁਸ਼ ਸੀ ਕੁੜੀ?
ਹਾਂ ਦਲਜੀਤ, ਇਹੋ ਜਿਹੀ ਤੇ ਕੋਈ ਗੱਲ ਨਹੀਂ, ਬਹੁਤ ਵਧੀਆ ਲੱਗੀ ਮੈਨੂੰ ਤੇ।
ਪੁੱਛਿਆ ਨੂੰ ਕਿੰਨਾ ਕੁ ਪੜ੍ਹੀ ਲਿਖੀ ਆ?
ਆਹੋ, ਕਹਿਣ ਡਈ ਸੀ ਪਲੱਸ 2 ਕੀਤੀ ਆ। ਦਲਜੀਤ, BA ਕੀਤੀ ਆ ਕੁੜੀ ਨੇ।
ਠੀਕ ਹੈ ਭੈਣ। ਮੰਮੀ ਤੁਹਾਨੂੰ ਪਸੰਦ ਸੀ?
ਨਹੀਂ, ਮੇਰੇ ਤੇ ਬੜੀ ਪਸੰਦ ਸੀ, ਕੁੜੀ ਬੜੀ ਸੋਹਣੀ ਸੀ।
ਚਲੋ ਵਧੀਆ ਵਾ।
ਉੱਦਾਂ ਵੀ ਸੁਭਾਅ ਸੁਭੂਅ ਚੰਗਾ ਲੱਗਣ ਡਿਆ ਸੀ ਉਹਦਾ ਮੈਨੂੰ।
ਨਹੀਂ, ਵੇਖਣ ਨੂੰ ਇਦਾਂ ਲੱਗਣ ਡਿਆ ਸੀ ਵੀ ਘਰ ਸਾਂਭਣ ਵਾਲੀ ਕੁੜੀ ਆ।
ਹੂੰ।
ਨਹੀਂ ਨਹੀਂ, ਬਹੁਤ ਵਧੀਆ ਲੱਗੀ ਮੈਨੂੰ ਤੇ।
ਨਹੀਂ, ਮੈਨੂੰ ਤੇ ਪਰਿਵਾਰ ਹੀ ਬੜਾ ਸੋਹਣਾ ਲੱਗਾ ਵਾ। ਦਲਜੀਤ, ਪਹਿਲਾਂ ਤਾਂ ਨਾ ਮੇਰਾ ਦਿਲ ਡਰ ਗਿਆ ਸੀ, ਭਰਾ ਵੀ ਅੰਦਰ ਵੜ ਗਿਆ ਜਾ ਕੇ, ਭਰਜਾਈ ਵੀ ਅੰਦਰ ਵੜ ਗਈ, ਤੇ ਮੈਂ ਆਖਣ ਡਈ ਵੀ ਪਤਾ ਨਹੀਂ ਕਿਹੜੀ ਗੱਲ ਹੋ ਜਾਣੀ ਆ ਫੇਰ ਹੁਣੇ।
ਮੰਮੀ ਉਹਨੇ ਗੱਲਬਾਤ ਤੇ ਕਰਨੀ ਸੀ ਕੋਈ ਨਾ ਕੋਈ। ਤੁਹਾਨੂੰ ਤਾਂ ਮੈਂ ਕਹਿਣ ਡਿਆ ਸੀ ਕਿ ਕੁੜੀ ਤਿਆਰ ਹੋਣ ਡਈ ਹੋਣੀ ਆ, ਤੁਸੀਂ ਐਵੇਂ ਡਰੀ ਜਾਣ ਡੇ ਸੀ।
ਉਹ ਚਲੋ ਛੱਡੋ ਇਹਨਾਂ ਗੱਲਾਂ ਨੂੰ, ਇਹ ਆ ਵੀ ਰਿਸ਼ਤਾ ਵਧੀਆ ਵਧੀਆ ਹੋ ਗਿਆ ਵਾ।
ਹਾਂਜੀ ਹਾਂਜੀ।
ਬਾਕੀ ਦਲਜੀਤ, ਤੂੰ ਹੁਣ ਤਿਆਰ ਰਹਿ, ਮੈਂ ਨਾ ਪੰਜ ਸੂਟ ਬਣਾਉਣੇ ਆ, ਉਹ ਵੀ ਵਧੀਆ ਵਧੀਆ।
ਉਹ ਕੋਈ ਗੱਲ ਨਹੀਂ ਭੈਣ, ਤੁਹਾਨੂੰ ਸੂਟ ਹੀ ਬਣਾ ਦਾਂਗੇ, ਇਹ ਕਿੱਡੀ ਕੀ ਗੱਲ ਵਾ।
ਚੱਲ ਹੁਣ ਇਹ ਆ ਵੀ ਵਿਆਹ ਛੇਤੀ ਛੇਤੀ ਕਰ ਲਈਏ ਤੇ ਮੈਨੂੰ ਤੇ ਹੋਣ ਡਿਆ ਵੀ ਉਹਨੂੰ ਆਪਣੇ ਘਰ ਲੈ ਆਈਏ।
ਦਲਜਿੰਦਰ, ਇਹ ਵੀ ਕੋਈ ਪੁੱਛਣ ਵਾਲੀ ਗੱਲ ਵਾ? ਤੂੰ ਜਿੰਨੇ ਤੇਰਾ ਜੀਅ ਕਰੇਗਾ ਬਣਾ ਲਈ। ਇੱਥੇ ਇੱਕੋ ਇੱਕ ਤੇ ਭਰਾ ਵਿਆਹੁਣਾ ਵਾ, ਇੱਥੇ ਕਿਹੜੇ ਪੰਜ ਸੱਤ ਵਿਆਹੁਣ ਵਾਲੇ ਆ? ਤੇ ਨਾਲੇ ਅਸੀਂ ਵਿਆਹ ਕਰਨਾ ਗੱਜ ਵੱਜ ਕੇ, ਅਸੀਂ ਕੋਈ ਮਾੜਾ ਤੇਰਾ ਨੀ ਗਾ ਕਰਨਾ।
ਚਲੋ ਇਹ ਤੇ ਗੱਲ ਵਧੀਆ ਵਾ। ਚਲੋ ਤੁਸੀਂ ਬੈਠੋ ਤੇ ਮੈਂ ਬਣਾ ਕੇ ਲਿਆਉਣੀ ਚਾਹ ਤੁਹਾਡੇ ਵਾਸਤੇ।
ਮੰਮੀ।
ਹੂੰ।
ਮੰਮੀ, ਮੈਨੂੰ ਇੱਕ ਗੱਲ ਤੋਂ ਡਰ ਜਿਹਾ ਲੱਗਣ ਡਿਆ ਸੀ।
ਹਾਏ ਪੁੱਤ, ਕਾਹਤੋਂ ਲੱਗਣ ਡਿਆ ਡਰ ਤੈਨੂੰ?
ਜਦੋਂ ਕੁੜੀ ਮੇਰੇ ਲਾਗੇ ਆ ਕੇ ਬੈਠੀ ਸੀ ਨਾ, ਤੂੰ ਖੁਸ਼ ਨਹੀਂ ਲੱਗਣ ਡਈ ਮੈਨੂੰ।
ਹੂੰ। ਉਹ ਪੁੱਤ, ਜਦੋਂ ਪਹਿਲੀ ਪਹਿਲੀ ਵਾਰ ਧੀ ਪੁੱਤ ਵੇਖੀਏ ਨਾ, ਇਦਾਂ ਹੀ ਲੱਗਦਾ ਹੁੰਦਾ ਵਾ।
ਉਹ ਮੰਮੀ, ਅੱਗੇ ਵੇਖੇ ਆ ਪਰ ਰਿਸ਼ਤੇ, ਅੱਗੇ ਵੀ ਇਦਾਂ ਹੀ ਕਰਦੀਆਂ ਹੁੰਦੀਆਂ ਸੀ ਉਹ, ਬਾਅਦ ਚ ਮਨਾ ਕਰ ਦਿੰਦੀਆਂ ਸੀ।
ਪਰ ਨਹੀਂ, ਕਈ ਛਾੜ ਛਾੜ ਕਰਨ ਵਾਲੀਆਂ ਹੁੰਦੀਆਂ, ਕਈ ਨਹੀਂ ਕਰਦੀਆਂ ਇਸ ਤਰ੍ਹਾਂ।
ਹੁਣ ਪਤਾ ਨਹੀਂ ਆ ਮੈਨੂੰ ਲੱਗਾ ਹੈਗਾ ਜ਼ਰੂਰ ਇਦਾਂ।
ਉਹ ਖਾਨਦਾਨ ਘਰ ਦੀ ਧੀ ਆ, ਕੋਈ ਮਾੜੇ ਜਿਹੇ ਘਰ ਦੀ ਨੀ ਗਾ ਉਹ।
ਇੱਕ ਗੱਲ ਹੈਗੀ ਆ।
ਹੂੰ।
ਬਾਕੀ ਨਾ ਉਹਦੇ ਭਰਾ ਭਰਜਾਈ ਖੁਸ਼ ਸੀ ਪੂਰੇ।
ਉਹ ਪੂਰੇ ਖੁਸ਼ ਸੀਗਾ। ਉਹ ਤੇ ਮੈਨੂੰ ਵੀ ਆਖਣ ਡੇ ਵੀ ਮਾਸੀ, ਤੁਸੀਂ ਸਾਨੂੰ ਦੱਸ ਦਿਓ ਦਿਨ ਜਿਹੜਾ ਰੱਖਣਾ ਵਾ।
ਚਲੋ ਵਧੀਆ ਮੰਮੀ, ਕੋਈ ਚੰਗਾ ਜਿਹਾ ਦਿਨ ਵੇਖ ਕੇ ਨਾ ਉਹਨਾਂ ਨੂੰ ਫੋਨ ਕਰ ਦਈਏ ਵੀ ਆਹ ਦਿਨ ਰੱਖ ਲੈਂਦੇ ਆ।
ਆ ਜੇ ਖੁਸ਼ ਸੀ ਤੇ ਤਾਂ ਹੀ ਮੈਨੂੰ ਕਿਹਾ ਹੀ ਨਹੀਂ ਗੱਲ ਉਹਨਾਂ ਨੇ।
ਹਾਂਜੀ ਹਾਂਜੀ, ਨਹੀਂ ਤਾਂ ਠਾਕਾ ਕਿਹਨੇ ਲਾਉਣਾ ਸੀ?
ਆਹੋ, ਕਿੰਨੇ ਲਾਉਣਾ ਸੀ?
ਅੱਗੇ ਤੁਹਾਨੂੰ ਪਤਾ ਵਾ ਮੌਕੇ ਤੇ ਮਨਾ ਕਰ ਦਿੰਦੇ ਰਹੇ ਆ, ਇਹਨਾਂ ਨਹੀਂ ਕਰਨਾ ਹੁੰਦਾ ਕਿ ਨਹੀਂ?
ਕਰ ਦਿੰਦੇ। ਹੂੰ, ਤੂੰ ਪੁੱਤ ਟੈਨਸ਼ਨ ਨਾ ਲੈ ਕਿਸੇ ਗੱਲ ਦੀ ਵੀ, ਕਹਿ ਵਧੀਆ ਵਧੀਆ ਤੇਰਾ ਕਰਾਂਗੇ ਅਸੀਂ।
ਠੀਕ ਹੈ ਮੰਮੀ, ਕਰ ਲਓ ਕੱਪੜੇ ਤੁਸੀਂ ਵੀ ਚੇਂਜ। ਮੰਮੀ ਤੇ ਮੈਨੂੰ ਦਲਾਸੇ ਦੇਈ ਜਾਣ ਡਈ ਆ, ਪਰ ਕੁੜੀ ਵਾਲੇ ਵੇਖ ਕੇ ਲੱਗਦਾ ਸੀ ਕੁੜੀ ਦਾ ਮੂੰਹ ਉਤਰਿਆ ਜਿਹਾ ਸੀ, ਕਿਤੇ ਨਾ ਹੀ ਨਾ ਕਰ ਦੇਵੇ, ਫਿਰ ਅੱਗੇ ਵਾਲਾ ਕੰਮ ਨਾ ਹੋ ਜਾਏ ਕਿਤੇ।